ਮੈਂ ਬਣਾ ਰਹੀ ਹਾਂ ਜੀ ਚੌਲਾਂ ਦੀਆਂ ਪਿੰਨੀਆਂ ਅਤੇ ਇਹ ਚੌਲਾਂ ਦਾ ਆਟਾ ਹੈ ਜੀ। ਇਹ ਤਾਂ ਮੈਨੂੰ ਕਿਸੇ ਕੋਲੋਂ ਮਿਲ ਗਿਆ ਸੀ ਗੁਆਂਢੀਆਂ ਤੋਂ, ਅਤੇ ਉਹ ਲੈ ਕੇ ਆਈ ਸੀ ਪਿੰਡ ਤੋਂ, ਉਹਨਾਂ ਦੀ ਚੱਕੀ ਲੱਗੀ ਹੋਈ ਹੈ, ਚੱਕੀ 'ਤੇ ਪੀਸਿਆ ਹੋਇਆ ਆਟਾ ਹੈਗਾ। ਅਤੇ ਉਹ ਆਪਾਂ ਇਹਨੂੰ ਘਰ ਵੀ ਪੀਸ ਸਕਦੇ ਹਾਂ। ਚੌਲਾਂ ਨੂੰ ਉਬਾਲ ਕੇ ਥੋੜ੍ਹਾ ਜਿਹਾ, ਬਸ ਥੋੜ੍ਹੇ ਜਿਹੇ ਗਰਮ ਪਾਣੀ ਵਿੱਚ ਦੀ ਚਾਵਲ ਕੱਢਣੇ ਨੇ, ਉਹ ਪੋਲੇ ਹੋ ਜਾਂਦੇ ਨੇ। ਫਿਰ ਉਹਨਾਂ ਨੂੰ ਥੋੜ੍ਹਾ ਜਿਹਾ ਸੁਕਾ ਲਓ, ਸੁਕਾ ਕੇ ਫਿਰ ਉਹਨੂੰ ਮਿਕਸੀ 'ਚ ਪੀਸ ਲਓ ਅਤੇ ਬਹੁਤ ਵਧੀਆ ਆਟਾ ਬਣਦਾ ਉਹਦਾ। ਅਤੇ ਫਿਰ ਉਹਨੂੰ ਆਟੇ ਨੂੰ ਇੱਕ ਕੜਛੀ ਕੁ ਘਿਓ ਦੀ ਪਾ ਕੇ, ਆਹ ਕਿੱਲੋ ਕੁ ਹੋਣਾ ਆਟਾ, ਇੱਕ ਕੜਛੀ ਘਿਓ ਦੀ ਪਾ ਲਈ ਮੈਂ ਅਤੇ ਇਹਨੂੰ ਇੱਦਾਂ ਭੁੰਨ ਲਿਆ। ਅਤੇ ਇਹਨੂੰ ਭੁੰਨਣ ਤੋਂ ਬਾਅਦ ਫਿਰ ਤੁਹਾਨੂੰ ਦੱਸਾਂਗੀ ਵੀ ਇਹਦੇ ਵਿੱਚ ਕੀ ਕੁਛ ਪਊਗਾ। ਅਤੇ ਆਪਾਂ ਨੇ ਇੱਧਰ ਦੁੱਧ ਵੀ ਉਬਾਲਿਆ, ਦੇਖੋ ਇੰਨਾ ਕੁ ਦੁੱਧ ਬਹੁਤ ਆ ਬਸ ਇਹਦੇ ਵਿੱਚ। ਇਹ ਕੜੀ ਜਾ ਰਿਹਾ ਦੁੱਧ, ਥੋੜ੍ਹਾ ਹੋਰ ਕੜ ਜੂਗਾ, ਵਧੀਆ ਲੱਗੂਗਾ ਦੁੱਧ। ਅਤੇ ਇਸ ਤਰ੍ਹਾਂ ਆਪਾਂ ਇਹਦੇ ਵਿੱਚ ਫਿਰ ਦੁੱਧ ਪਾਉਣਾ ਹੈਗਾ, ਉਹ ਤੁਹਾਨੂੰ ਅਸੀਂ ਦਿਖਾਵਾਂਗੇ। ਸਾਰੀ ਚੀਜ਼ ਮੈਂ ਘਰ ਹੀ ਬਣਾਉਂਦੀ ਹਾਂ। ਸੂਤ ਦੇ ਲੱਡੂ ਵੀ ਬਣਾਏ ਸੀਗੇ, ਹੁਣ ਸੂਤ ਦੇ ਲੱਡੂ ਵੀ ਉਹ ਵੀ ਮੈਂ ਵੀਡੀਓ ਉਹਦੇ ਉੱਤੇ YouTube 'ਤੇ ਪਾਵਾਂਗੀ। ਅਤੇ ਬਾਕੀ ਆਪਣਾ ਜਿਵੇਂ ਜਲੇਬੀਆਂ ਹੋ ਗਈਆਂ, ਸ਼ੱਕਰਪਾਰੇ, ਬਰਫੀ, ਕਦੇ ਮੈਦੇ ਦੀ, ਕਦੇ ਬਣਾ ਲੈਣੀ ਆ ਆਪਣੀ ਬੇਸਣ ਦੀ, ਆਟੇ ਦੀ ਵੀ ਬਣ ਜਾਂਦੀ ਹੈ ਬਰਫੀ। ਅਤੇ ਆਪਣਾ ਮੱਠੀਆਂ, ਮਿੱਠੀਆਂ ਮੱਠੀਆਂ ਅਤੇ ਤਿਲਾਂ ਵਾਲੇ ਲੱਡੂ, ਬਹੁਤ ਕੁਛ ਅਸੀਂ ਘਰ ਦੇ ਵਿੱਚ ਹੀ ਬਣਾਉਂਦੇ ਹਾਂ। ਮੈਂ ਕੋਈ ਵੀ ਚੀਜ਼ ਬਾਹਰੋਂ ਨਹੀਂ ਲੈਣ ਜਾਂਦੀ ਹੈਗੀ, ਨਾ ਹੀ ਅਸੀਂ ਬਜ਼ਾਰੀ ਚੀਜ਼ਾਂ ਖਾਂਦੇ ਹਾਂ, ਬਹੁਤ ਘੱਟ ਖਾਂਦੇ ਹਾਂ ਅਤੇ ਘਰ ਦੀਆਂ ਚੀਜ਼ਾਂ ਹੀ ਵਧੀਆ ਹੁੰਦੀਆਂ ਨੇ। ਅਤੇ ਤੁਸੀਂ ਵੀ ਬਣਾ ਕੇ ਦੇਖਿਓ, ਟਰਾਈ ਕਰਿਆ ਕਰੋ, ਵੱਧ ਤੋਂ ਵੱਧ ਘਰ ਦੇ ਵਿੱਚ ਬਣਾ ਕੇ ਖਾਇਆ ਕਰੋ। ਆਹ ਦੇਖੋ ਹੁਣ ਮੇਰਾ ਆਟਾ ਬਸ ਭੁੱਜਿਆ ਗਿਆ। ਇਹ ਇਹ ਆਪਾਂ ਲਾਲ ਨਹੀਂ ਕਰਨਾ ਹੈਗਾ, ਜ਼ਿਆਦਾ ਨਹੀਂ ਭੁੱਜਣਾ ਹੈਗਾ ਇਹਨੂੰ, ਬਸ ਇਹਨੂੰ ਹਲਕਾ ਜਿਹਾ ਹੀ ਆਪਣੇ ਆਪ ਹੀ ਪਤਾ ਲੱਗ ਜਾਂਦਾ ਇਹ ਕੜਾਹੀ ਜੀ ਨੂੰ, ਮਤਲਬ ਕਿ ਉਹ ਹੋ ਜਾਂਦਾ, ਨਾਲ ਜਿਹੜੀ ਚਿਪਕਦਾ ਹੈਗਾ ਅਤੇ ਪਤਾ ਲੱਗ ਜਾਂਦਾ ਵੀ ਭੁੱਜਿਆ ਗਿਆ। ਬਸ ਇਹਨੂੰ ਬਿਲਕੁਲ ਸਿੰਮ 'ਤੇ, ਆਹ ਦੇਖੋ ਬਿਲਕੁਲ ਸਿੰਮ 'ਤੇ ਰੱਖਿਆ ਹੋਇਆ, ਇੱਦਾਂ ਸਿੰਮ 'ਤੇ ਰੱਖਣਾ ਇਹਨੂੰ। ਲਓ ਜੀ, ਭੁੱਜ ਗਿਆ ਜੀ ਆਪਣਾ ਆਟਾ, ਇਹਦਾ ਕਲਰ ਵੀ ਹੁਣ ਚੇਂਜ ਹੋ ਗਿਆ, ਬਹੁਤ ਵਧੀਆ ਭੁੰਨਿਆ ਗਿਆ। ਆਹ ਦੇਖੋ ਵਧੀਆ ਭੁੱਜਿਆ ਗਿਆ ਆਟਾ ਆਪਣਾ। ਬਸ ਹੁਣ ਆਪਾਂ ਨੇ ਜੀ ਗੈਸ ਕਰ ਦਿੱਤਾ ਬੰਦ। ਆਹ ਦੇਖੋ ਗੈਸ ਬੰਦ ਕਰ ਦਿੱਤਾ ਅਤੇ ਹੁਣ ਆਪਾਂ ਇਹਨੂੰ ਰੱਖ ਦਿੰਦੇ ਇੱਕ ਸਾਈਡ 'ਤੇ। ਅਤੇ ਆਪਣਾ ਦੁੱਧ ਹੋ ਰਿਹਾ ਜੀ ਹੁਣ ਠੰਡਾ, ਇਹਨੂੰ ਠੰਡਾ ਹੀ ਕਰਨਾ ਹੈਗਾ। ਬਸ ਇੰਨਾ ਕਿ ਇਹਨੂੰ ਦੋ ਚਾਰ ਕਵਾਲੀਆਂ ਹੀ ਦਵਾਉਣੀਆਂ ਨੇ ਦੁੱਧ ਨੂੰ, ਤਾਂ ਜੋ ਗਾੜਾ ਜਿਹਾ ਹੋ ਜਾਂਦਾ ਥੋੜ੍ਹਾ ਜਿਹਾ।
ਆਪਾਂ ਨੇ ਜੀ ਪਰਾਤ 'ਚ ਕੱਢ ਲਿਆ ਆਟਾ ਅਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਹ ਥੋੜ੍ਹੀ ਜਿਹੀ ਇੰਨੀ ਕੁ ਮੈਂ ਜਵੈਣ ਲੈ ਲਈ, ਕਿਉਂਕਿ ਇਹ ਵਧੀਆ ਰਹਿੰਦੀ ਹੈ ਹਾਜ਼ਮੇ ਵਾਸਤੇ, ਅਤੇ ਆਹ ਥੋੜ੍ਹੀ ਜਿਹੀ ਕਾਲੀ ਮਿਰਚ ਲੈ ਲਈ, ਅਤੇ ਤਾਂ ਜੋ ਆਪਾਂ ਨੂੰ ਵਾਈ ਨਾ ਹੋਵੇ। ਅਤੇ ਆਹ ਇੰਨੀਆਂ ਕੁ ਦਾਖਾਂ ਲੈ ਲਈਆਂ ਸੀ ਥੋੜ੍ਹੀਆਂ ਜਿਹੀਆਂ, ਅਤੇ ਆਹ ਬੂਰਾ ਖੰਡ, ਅਤੇ ਆਹ ਹੈਗਾ ਆਪਣਾ ਖੋਪੇ ਦਾ ਬੂਰਾ, ਨਾਰੀਅਲ ਦਾ ਬੂਰਾ ਕਹਿੰਦੇ ਜਿਹਨੂੰ, ਇਹ ਉਹ ਹੈਗਾ। ਅਤੇ ਆਪਾਂ ਕੱਟ ਕੇ ਵੀ ਖੋਪਾ ਪਾ ਸਕਦੇ ਹਾਂ। ਇਸ ਤੋਂ ਇਲਾਵਾ ਤੁਸੀਂ ਜਿਹੜੀ ਜਿਹੜੇ ਸਮਾਨ ਤੁਸੀਂ ਹੋਰ ਵੀ ਪਾ ਸਕਦੇ ਹੋ, ਜਿਵੇਂ ਕਾਜੂ, ਬਦਾਮ, ਅਤੇ ਉਹਨਾਂ ਨੂੰ ਤੁਸੀਂ ਪੀਸ ਕੇ ਇਹਦੇ ਵਿੱਚ ਰਲਾ ਸਕਦੇ ਹੋ, ਹੋਰ ਜਿਹੜੀਆਂ ਵੀ ਚੀਜ਼ਾਂ ਤੁਸੀਂ। ਅਤੇ ਪਰ ਮੈਂ ਇੰਨੀਆਂ ਕੁ ਚੀਜ਼ਾਂ ਮੇਰੇ ਘਰ ਪਈਆਂ ਸੀ, ਮੈਂ ਇੰਨੀਆਂ ਕੁ ਪਾਉਣ ਲੱਗੀ ਹਾਂ, ਕਿਉਂਕਿ ਮੈਂ ਕੱਲ੍ਹ ਬਣਾਏ ਸੀ ਮਿੱਠੇ ਚਾਵਲ ਅਤੇ ਰੰਗ ਪਾ ਕੇ, ਉਹਦੇ ਵਿੱਚ ਮੈਂ ਕਾਜੂ ਬਦਾਮ ਜਿਹੜੇ ਪਏ ਸੀ ਉਹਦੇ ਵਿੱਚ ਪਾ ਲਏ। ਇਸ ਕਰਕੇ ਅੱਜ ਮੈਂ ਘਰ ਮੇਰਾ ਦਿਲ ਕਰਿਆ ਕਿ ਮੈਂ ਪਿੰਨੀਆਂ ਬਣਾਵਾਂ ਚੌਲਾਂ ਦੀਆਂ, ਅਤੇ ਘਰ ਸਮਾਨ ਘੱਟ ਸੀਗਾ, ਮੈਂ ਇਹੀ ਸਮਾਨ ਪਾਉਣ ਲੱਗੀ ਹਾਂ। ਅਤੇ ਚਲੋ ਜੀ, ਹੁਣ ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਆਪਾਂ ਨੇ ਸਾਰਾ ਸਮਾਨ ਪਾਤਾ ਜੀ ਵਿੱਚ, ਅਤੇ ਇਹਨੂੰ ਫਿਰ ਆਪਾਂ ਰਲਾਉਣਾ ਹੈਗਾ ਇਸ ਤਰ੍ਹਾਂ। ਇਹ ਹੁਣ ਥੋੜ੍ਹਾ ਥੋੜ੍ਹਾ ਜਿਹਾ ਕੋਸਾ ਜਿਹਾ ਇਹ ਜੇ ਹੱਥ ਇਹਦੇ ਨਾਲ ਨਹੀਂ ਲੱਗਦਾ ਹੈਗਾ, ਆਪਾਂ ਇਹਦੇ ਨਾਲ ਰਲਾ ਸਕਦੇ ਹਾਂ। ਅਤੇ ਮੇਰੀ ਮੰਮੀ ਬਹੁਤ ਬਣਾਉਂਦੇ ਸੀਗੇ ਇਹ ਵਾਲੀਆਂ ਪਿੰਨੀਆਂ। ਇੱਕ ਆਪਣੇ ਤਿਲਾਂ ਦੇ ਲੱਡੂ, ਉਹਨਾਂ ਨੂੰ ਭੂਤ ਪਿੰਨੇ ਵੀ ਕਹਿ ਦਿੰਦੇ ਨੇ, ਅਤੇ ਮੱਕੀ ਦੇ ਜਿਹੜੇ ਦਾਣੇ ਨੇ ਉਹਨਾਂ ਦੇ ਵੀ ਬਣਾਉਂਦੇ ਸੀਗੇ। ਮੱਕੀ ਦੀਆਂ ਜਿਹੜੀਆਂ ਖਿੱਲਾਂ ਹੁੰਦੀਆਂ ਨੇ ਉਹਨਾਂ ਦੇ ਵੀ ਚਾਸ਼ਨੀ ਬਣਾ ਕੇ ਉਹਨਾਂ ਦੇ ਬਰੂੰਡੇ ਬਣਾਉਂਦੇ ਸੀਗੇ ਖਾਣ ਵਾਸਤੇ ਘਰ ਦੇ ਵਿੱਚ। ਇਹ ਸਾਡੇ ਲੋਹੜੀ ਨੂੰ ਬਣਦਾ ਸਾਰਾ ਕੁਛ, ਲੋਹੜੀ ਅਤੇ ਦੀਵਾਲੀ 'ਤੇ ਇਹ ਸਾਡੇ ਪਿੰਨੀਆਂ ਬਣਾਈਆਂ ਜਾਂਦੀਆਂ ਨੇ ਲੋਹੜੀ ਨੂੰ। ਮੇਰੀ ਮੰਮੀ ਬਹੁਤ ਜ਼ਿਆਦਾ ਬਣਾਉਂਦੇ ਸੀਗੇ। ਸੂਤ ਦੇ ਲੱਡੂ ਵੀ ਬਣਦੇ ਨੇ ਸਾਡੇ। ਅਤੇ ਦੁੱਧ ਇਹਦੇ ਵਿੱਚ ਠੰਡਾ ਹੀ ਪਾਉਣਾ ਜੀ, ਕਿਉਂਕਿ ਆਟਾ ਇਹ ਥੋੜ੍ਹਾ ਗਰਮ ਹੁੰਦਾ ਅਤੇ ਫਿਰ ਆਪਾਂ ਨੇ ਇਹਨੂੰ ਮਤਲਬ ਕਿ ਲੱਡੂ ਇਹਦੇ ਬਣਾਉਣੇ ਨੇ, ਵੱਟਣੀਆਂ ਨੇ ਪਿੰਨੀਆਂ ਇਹਦੀਆਂ, ਫਿਰ ਕਿਉਂਕਿ ਜ਼ਿਆਦਾ ਗਰਮ ਜੇ ਦੁੱਧ ਪਾ ਦਾਂਗੇ ਫਿਰ ਹੱਥਾਂ ਨੂੰ ਲੱਗਣਾ, ਨਾ ਵਿੱਚ ਰਲਾਇਆ ਜਾਣਾ ਫਿਰ ਉਹ, ਇਸ ਕਰਕੇ ਠੰਡਾ ਦੁੱਧ ਪਾਉਣਾ। ਹੁਣ ਇਹ ਰਲ ਗਿਆ ਵਿੱਚ ਸਾਰਾ ਕੁਛ ਸਮਾਨ। ਹੁਣ ਆਪਾਂ ਨੇ ਇਹਦੇ ਵਿੱਚ ਪਾ ਦੇਣਾ ਦੁੱਧ। ਹੁਣ ਆਪਾਂ ਪਾਉਂਦੇ ਹਾਂ ਜੀ ਦੁੱਧ। ਦੁੱਧ ਨੂੰ ਚੰਗੀ ਤਰ੍ਹਾਂ ਵਿੱਚ ਰਲਾ ਦੇਣਾ।
ਇਸ ਤਰ੍ਹਾਂ ਹੱਥਾਂ ਨਾਲ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ ਜੀ। ਲਓ ਜੀ, ਇੱਦਾਂ ਵੱਟੀ ਜਾਣੀਆਂ ਨੇ, ਪਿੰਨੀਆਂ ਬਣੀ ਜਾਣਗੀਆਂ। ਦੇਖੋ ਜੀ, ਆਪਾਂ ਫਿਰ ਬੋਲੀ ਪਾ ਦਿੰਦੇ ਹਾਂ ਜੀ, ਇੱਕ ਬੋਲੀ ਪਾਉਂਦੇ ਹਾਂ। ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਨੀ ਪਿੰਨੀਆਂ, ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਨੀ ਪਿੰਨੀਆਂ, ਪਹਿਲੀ ਪਿੰਨੀ ਜੇਠ ਦੀ ਨੀ ਪਾਣੀ ਲੰਘੂ ਪੁਲਾਂ ਦੇ ਹੇਠ ਦੀ ਨੀ, ਪਾਣੀ ਲੰਘੂ ਪੁਲਾਂ ਦੇ ਹੇਠ ਦੀ ਨੀ, ਪਾਣੀ ਲੰਘੂ ਪੁਲਾਂ ਦੇ ਹੇਠ ਦੀ ਨੀ। ਬੋਲੀ ਹੋਰ ਪਾ ਦਿੰਦੇ ਹਾਂ ਜੀ। ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਨੀ ਪਿੰਨੀਆਂ, ਚਿੱਟੇ ਚਿੱਟੇ ਚੌਲਾਂ ਦੀਆਂ ਚਿੱਟੀਆਂ ਨੀ ਪਿੰਨੀਆਂ, ਪਹਿਲੀ ਪਿੰਨੀ ਦਿਓਰ ਦੀ ਨੀ ਪਾਣੀ ਲੰਘੂ ਪੁਲਾਂ ਤੋਂ ਦੂਰ ਦੀ ਨੀ, ਪਾਣੀ ਲੰਘੂ ਪੁਲਾਂ ਤੋਂ ਦੂਰ ਦੀ ਨੀ, ਪਾਣੀ ਲੰਘੂ ਪੁਲਾਂ ਤੋਂ ਦੂਰ ਦੀ ਨੀ। ਲਓ ਜੀ, ਬਣ ਗਈਆਂ ਚੌਲਾਂ ਦੀਆਂ ਪਿੰਨੀਆਂ, ਆਪਾਂ ਨੇ ਵੱਟ ਦਿੱਤੀਆਂ।